ਸਰਬ ਧਰਮ ਗ੍ਰਹਿ ਧਰਮ ਹਰ ਗੁਣ ਊਤਮ ਥਾਨ। ਆਪੇ ਮੇਰਾ ਕੁਸਲ ਖੇਮ ਸਭ ਭਇਆ।
ਪੂਜਾ ਭਗਵੰਤ ਸਗਲ ਸਮਗਰੀ।
ਔਰ ਸੇ ਦੁਬਾਰਾ ਫਿਰ ਖਾਲਸਾ ਦੀ ਜੋਦੜੀ ਹੈ ਸੋਸਾਇਟੀ ਦੇ ਵੱਲੋਂ।
ਸੰਤ ਜਨਾ ਹਰ ਪਾਇਆ, ਵਡ ਭਾਗੀਆ ਬਲਰਾਮ ਜੀਉ। ਨਿਰਮਲ ਹਰ ਪਾਇਆ, ਹਰ ਗੁਣ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ। ਅੱਜ ਬੜਾ ਭਾਗਾਂ ਵਾਲਾ ਦਿਨ ਹੈ ਕਿ ਅੱਜ ਆਪਾਂ ਲੋੜਵੰਦ 12 ਜੋੜਿਆਂ ਦਾ ਵਿਆਹ ਕਰਵਾਏ ਹਨ। ਇਹ ਵਿਆਹ ਗੁਰਦੁਆਰਾ ਦੇਹਰਾ ਸਾਹਿਬ ਵਿਖੇ ਸ਼੍ਰੀ ਗੁਰੂ ਰਾਮਦਾਸ ਆਨੰਦ ਸੁਸਾਇਟੀ ਵੱਲੋਂ ਕਰਵਾਏ ਗਏ ਹਨ ਅਤੇ ਇਹ ਬਹੁਤ ਹੀ ਲੋੜਵੰਦ ਪਰਿਵਾਰ ਸੀ ਜਿਨ੍ਹਾਂ ਦੇ ਇਹ ਵਿਆਹ ਹੋਏ ਹਨ। ਮੈਂ ਸਾਰੇ NRI ਵੀਰਾਂ ਦਾ, ਟੋਰਾਂਟੋ ਦੀ ਸੰਗਤ ਦਾ, ਸਾਰੇ ਇਲਾਕੇ ਦੇ ਨਿਵਾਸੀ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਜਿਨ੍ਹਾਂ ਨੇ ਇਹਨਾਂ ਕਾਰਜਾਂ ਵਿੱਚ ਆਪਣਾ ਹਿੱਸਾ ਪਾਇਆ ਅਤੇ ਮੈਂ ਆਸ ਕਰਦਾ ਹਾਂ ਇਸ ਤਰ੍ਹਾਂ ਅੱਗੇ ਵੀ ਇਹ ਸਾਥ ਦੇਣ ਦੀ ਕਿਰਪਾ ਕਰੋਗੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਪ੍ਰਧਾਨ ਜੀ, ਜਿਹੜੇ ਜ਼ਰੂਰਤਮੰਦ ਜੋੜਿਆਂ ਦਾ ਵਿਆਹ ਹੋਇਆ ਜੀ, ਉਹਨਾਂ ਨੂੰ ਅੱਜ ਜਿਹੜਾ ਸਮਾਨ ਦਿੱਤਾ ਗਿਆ ਸੀ, ਉਹਦੇ ਵਿੱਚ ਕੀ ਕੀ ਸੀਗਾ ਜੀ?
ਸਭ ਤੋਂ ਪਹਿਲਾਂ ਤਾਂ ਜੀ ਇੱਕ ਬੈੱਡ ਤੇ ਨਾਲ ਗੱਦੇ, ਅਲਮਾਰੀਆਂ, ਕੁਰਸੀਆਂ, ਕੱਪੜੇ ਸੀਣ ਵਾਲੀ ਮਸ਼ੀਨ, ਲੋੜੀਂਦੀਆਂ ਕੱਪੜੇ, ਬਰਤਨ, ਕੁਰਸੀਆਂ ਤੇ LCD।
ਸਮਾਰਟ ਦਿੱਤੀ ਗਈ ਹੈ ਅਤੇ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਅੱਗੇ ਅਗਲੇ ਸਾਲ ਤੇ ਅਸੀਂ ਸੋਫਾ ਸੈੱਟ ਦਾ ਅਸੀਂ ਕਰ ਰਹੇ ਹਾਂ। ਜੇ ਵਾਹਿਗੁਰੂ ਪਰਮਾਤਮਾ ਨੇ ਇਹ ਚਾਹਿਆ ਤੇ ਇਸੇ ਤਰ੍ਹਾਂ ਹੀ ਵੱਧ ਤੋਂ ਵੱਧ ਸਮਾਨ ਅੱਗੇ ਤੋਂ ਦੇਵਾਂਗੇ, ਤਾਂ ਕਿ ਇਹ ਵਿਆਹ ਬਹੁਤ ਹੀ ਮਹਾਨ ਕਾਰਜ ਸਾਰੇ ਦੁਨੀਆ ਵਿੱਚ ਪ੍ਰਚਲਿਤ ਹੋਵੇ ਅਤੇ ਸਾਰੇ ਹੀ ਇਸ ਦਾ ਲਾਹਾ ਲੈ ਸਕਣ। ਸਾਰੀਆਂ ਸੇਵਾਵਾਂ ਜਿਨ੍ਹਾਂ ਕੀਤੀਆਂ, ਉਹਨਾਂ ਸਾਰਿਆਂ ਦਾ ਧੰਨਵਾਦ, ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।